ਦਿਲਾਂ 'ਚ ਵਸ ਜਾਂਦੇ ਆ, ਡਿਲੀਟ ਨਹੀਂ ਹੁੰਦੇ। ਜਦੋਂ ਹੁਣ ਨਾ ਪੁੱਛੀਦਾ ਆਹ ਇਲਾਕੇ 'ਚ, ਅਗਲਾ ਕਹਿੰਦਾ ਜੱਗੂ ਆ ਗਿਆ, ਜੱਗੂ ਆ ਗਿਆ, ਜੱਗੂ ਆ ਗਿਆ, ਜੱਗੂ ਆ ਗਿਆ, ਜੱਗੂ ਆ ਗਿਆ।
ਆਓ ਜੱਗੂ ਆ ਗਿਆ। ਆਓ ਦਰਸ਼ਕ ਵੀਰੋ, ਕੌਣ ਆ ਗਿਆ?
ਆਓ ਉਹ ਦੇਖੀ ਓਏ, ਜਿਹੜੇ ਬਣ ਤੇ ਬੈਠਾ ਨਜ਼ਾਰੇ ਤਾਂ ਲਈ ਚਲੋ, ਐ ਨਾ ਹੋਵੇ ਕਿਤੇ ਥੱਲੇ ਨਜ਼ਾਰੇ ਤੁਹਾਡੇ ਆ ਜਾਣ।
ਆਓ ਕਹਿੰਦੇ ਕੌਣ ਆ ਗਿਆ?
ਜੱਗੂ ਆ ਗਿਆ।
ਜੱਗੂ ਗਰਾਊਂਡ ਦੇ ਵਿੱਚ ਆ ਗਿਆ। ਜ਼ੋਰਦਾਰ ਤਾੜੀਆਂ ਨਾਲ ਜੱਗੂ ਹਾਕਮ ਵਾਲੇ ਦਾ ਸਨਮਾਨ ਕਰੀਏ। ਆਓ ਸਾਹਮਣੇ ਕਹਿੰਦੇ ਹਾਕਮ ਵਾਲੇ ਜੱਗੂ ਗਰਾਊਂਡ ਦੇ ਵਿੱਚ ਆ ਗਿਆ।
ਜੱਗੂ ਆ ਗਿਆ, ਜੱਗੂ ਆ ਗਿਆ, ਜੱਗੂ ਆ ਗਿਆ। ਵਾਹ, ਕਿਉਂਕਿ ਥੋੜ੍ਹੇ ਜਿਹਾ ਪਹਿਲਾਂ ਇੰਜਰੀ ਹੋ ਗਈ ਸੀ, ਗਰਾਊਂਡਾਂ ਤੋਂ ਬਾਹਰ ਹੈ। ਕੱਲ੍ਹ ਪਰਸੋਂ ਮੁੰਡੇ ਨੇ ਵੀਡੀਓ ਪਾਈ ਵੀ ਆਪਾਂ ਬਾਬਾ ਕਸੋਰਦਾਨ ਦੇ ਮੇਲੇ ਤੋਂ ਸ਼ੁਰੂਆਤ ਕਰਾਂਗੇ।
ਹੈਲੋ।
ਇਹ ਵੀ ਜ਼ਰੂਰੀ ਹੈ, ਟੌਪ ਹੈ। ਜਿੱਥੇ ਵੀ ਚਾਹੇ ਮਾਲਵਾ, ਚਾਹੇ ਮਾਝਾ, ਚਾਹੇ ਦੁਆਬਾ, ਜਦੋਂ ਖੇਡਦਾ ਨਾ, ਉੱਥੋਂ ਅਗਲਾ ਪੁੱਛਦਾ ਵੀ ਕਿਹੜੇ ਇਲਾਕੇ ਦਾ ਹੈ? ਕਹਿੰਦੇ ਵੀ ਬੁਢਲਾਡੇ ਇਲਾਕੇ ਦਾ ਹੈ, ਹਾਕਮ ਵਾਲੇ ਪਿੰਡ ਦਾ ਹੈ। ਫਿਰ ਮਾਣ ਵੀ ਕਰੀਦਾ ਹੈ। ਤੁਸੀਂ ਕਹਿੰਦੇ ਮਾਝੇ 'ਚ ਵਗ ਜਾਓ, ਆਓ ਕਹਿੰਦੇ ਦੁਆਬੇ 'ਚ ਵਗ ਜਾਓ, ਜਾ ਕੇ ਕਹਿ ਦਿਆ ਕਰੋ ਜੱਗੂ ਦੇ ਇਲਾਕੇ ਦੇ ਆ।
ਓਏ ਜਿਹੜੇ ਜਿਹੜੇ ਅੱਜ ਜੱਗੂ ਨੂੰ ਦੇਖਣ ਆਏ ਆ, ਇੱਕ ਵਾਰੀ ਰੌਲਾ ਰੱਪਾ।
ਹਾਂ।
ਜੱਗੂ ਦੁਨੀਆ ਪਿਆਰ ਕਰਦੀ ਐ ਭਲਵਾਨ।